TarnTaran के तहसील बाजार में स्थित तीन मंजिला रेडीमेड कपड़ों की दुकान माझा रेडीमेड में कल देर रात भीषण आग लग गई, जिससे 50 लाख रुपए से अधिक का माल जलने का अनुमान है। आग रात करीब 9:30 बजे लगी, जब दुकान बंद हो चुकी थी और दुकान में रखे सामान में तेजी से फैल गई। दुकान के मालिक और दुकानदार कल्याण संघ के अध्यक्ष गुरिंदर सिंह लाड़ी ने स्थिति का वर्णन करते हुए कहा कि घर पहुंचने के कुछ देर बाद ही उन्हें एक पड़ोसी ने फोन करके आग लगने की सूचना दी। घटनास्थल पर लौटने पर उन्होंने पाया कि उनकी दुकान के अंदर आग लगी हुई है। फायर ब्रिगेड के कार्यालय से महज 5 मीटर की दूरी पर होने के बावजूद सहायता में देरी हुई और विभाग की गाड़ी गेट के पास ही खड़ी रही। लाड़ी के अनुसार अगर फायर ब्रिगेड ने तुरंत हस्तक्षेप किया होता तो नुकसान कम हो सकता था। चूंकि यह शादियों के सीजन की बिक्री का चरम समय है, इसलिए लाड़ी ने नुकसान पर गहरा खेद व्यक्त किया, जिसका उनके व्यवसाय पर काफी असर पड़ेगा। उन्होंने अग्निशमन विभाग से आपातकालीन प्रतिक्रिया में अधिक कुशल होने की आवश्यकता पर बल दिया, विशेष रूप से प्रभावित क्षेत्र के निकट होने के कारण। स्थानीय दुकानदार अब अधिकारियों से भविष्य में ऐसी घटनाओं को रोकने के लिए आपातकालीन सेवाओं की प्रतिक्रियात्मकता की समीक्षा करने और उसे बेहतर बनाने का आग्रह कर रहे हैं।
ਭਾਜੀ, ਕੀ ਨਾਮ ਹੈ
ਦੁਕਾਨ ਦਾ ਨਾਮ ਮਾਝਾ ਫੈਸ਼ਨ। ਇੱਥੇ ਰਾਤੀ ਅਸੀਂ 9 ਵਜੇ ਘਰ ਚਲੇ ਗਏ ਹਾਂ। 10 ਵਜੇ ਸਾਨੂੰ ਫੋਨ ਆਇਆ ਗੁਆਂਢੀਆਂ ਦਾ ਵੀ ਆਹ ਗੱਲ ਹੋ ਗਈ ਆ, ਅੱਗ ਲੱਗ ਚੁੱਕੀ ਦੁਕਾਨ 'ਤੇ। ਉਹਦੀ ਦੁਕਾਨ ਵਿੱਚ ਅਸੀਂ ਮਾਲ ਬਹੁਤ ਜ਼ਿਆਦਾ ਸਾਡਾ ਸੀ। ਪਰਸੋਂ ਅਸੀਂ ਮਾਲ ਲੈ ਕੇ ਆਏ ਹਾਂ 10 ਤੋਂ 15 ਲੱਖ ਰੁਪਏ ਦਾ। ਸਾਰਾ ਵੂਲਣ ਸਾਰਾ ਸੜ ਕੇ ਸੁਆਹ, ਉੱਪਰ ਸਾਰਾ ਵੂਲਣ ਹੀ ਪਿਆ ਸੀ, ਉਹ ਸਾਰਾ ਸੜ ਕੇ ਸੁਆਹ ਹੋ ਗਿਆ ਵਾ।
ਕਿੰਨਾ ਕੁ ਅੰਦਾਜ਼ਾ ਆਪਣਾ ਨੁਕਸਾਨ?
50 ਤੋਂ 60 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਸਾਡਾ।
ਵੇਖਣ ਜੇ ਜਿੱਦਾਂ ਤੁਹਾਡੇ ਨਾਲ ਹੀ ਫਾਇਰ ਬ੍ਰਿਗੇਡ ਦਾ ਦਫ਼ਤਰ ਆ, ਸਿਟੀ ਥਾਣਾ, ਕੋਈ ਮੌਕੇ ਤੇ ਆਇਆ ਅਧਿਕਾਰੀ ਜਾਂ ਕੋਈ?
ਉਹਨਾਂ ਨੂੰ ਜੀ ਕੰਪਲੇਂਟ ਪਾਈ ਆ, ਉਹ ਘੱਟੋ ਘੱਟ 15 ਤੋਂ 20 ਮਿੰਟ ਬਾਅਦ ਆਏ ਆ ਜੀ। ਜੇ ਆਏ ਆ ਤੇ ਉਹਨਾਂ ਕੋਲ ਅੱਗ ਨਹੀਂ ਬੁਝਾਈ ਗਈ ਤੇ ਉਸ ਤੋਂ ਬਾਅਦ ਫਿਰ ਦੂਜੀ ਵੱਡੀ ਗੱਡੀ ਆਈ ਆ, ਉਹਨਾਂ ਕੋਲ ਵੀ ਨਹੀਂ। ਫਿਰ ਅੰਮ੍ਰਿਤਸਰੋਂ ਗੱਡੀਆਂ ਆਈਆਂ, ਫਿਰ ਉਹਨਾਂ ਨੇ ਕੰਟਰੋਲ ਹੋਇਆ ਉਹਨਾਂ ਨੂੰ।
ਕਿੰਨਾ ਕੁ ਚਿਰ ਲੱਗੀ ਦੀ ਅੱਗ ਲੱਗਣ?
ਲਗਭਗ ਅੱਗ ਜੀ 1.5 ਘੰਟੇ, 2 ਘੰਟੇ ਲੱਗੇ ਜੀ।
ਹੁਣ ਕੀ ਮੰਗ ਕਰਦੇ?
ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਜੀ, ਸਾਡੀ ਸੁਣਵਾਈ ਕੀਤੀ ਜਾਵੇ। ਕਰਜ਼ੇ ਚੁੱਕ ਚੁੱਕ ਅਸੀਂ ਕੰਮ ਕਰਦੇ ਪਏ ਹਾਂ।
ਪਤਾ ਲੱਗਾ ਕਿਸ ਕਾਰਨ ਅੱਗ ਲੱਗੀ ਕੋਈ?
ਕੋਈ ਸ਼ਾਰਟ ਸਰਕਟ ਹੋਇਆ ਜੀ ਉੱਪਰ।
ਤੁਹਾਡਾ ਕੀ ਕਹਿਣਾ ਚਾਹੀਦਾ?
ਦੇਖੋ ਜੀ, ਮੈਂ ਦੁਕਾਨਦਾਰ ਯੂਨੀਅਨ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਇੱਕ ਜਿਹੜੇ ਦੁਕਾਨਦਾਰ ਵੀਰਾਂ ਨੂੰ ਅੱਜ ਇੱਕ ਪਹਿਲਾਂ ਵੀ 2 ਤਰੀਕ ਨੂੰ ਦੀਵਾਲੀ ਵਾਲੇ ਦਿਨ ਪਹਿਲਾਂ ਵੀ ਇੱਕ ਫਰੈਂਡ ਇਹਨਾਂ ਦੀ ਹੀ ਦੁਕਾਨ ਸੀ, ਇਹਨਾਂ ਦੇ ਭਰਾ ਦੀ, ਉੱਥੇ ਵੀ ਇੱਕ ਅੱਗ ਲੱਗੀ ਸੀ। ਉੱਥੇ ਵੀ ਇੱਕ ਛੋਟੀ ਗੱਡੀ ਨੇ ਬਾਜ਼ਾਰ ਦੋ ਦੁਕਾਨਾਂ, ਇੱਕ ਅੱਡੇ ਬਾਜ਼ਾਰ 'ਚ ਅੱਗ ਲੱਗੀ ਸੀ, ਮੇਰੀ ਦੁਕਾਨ 'ਤੇ ਇੱਕ ਅੱਗ ਲੱਗੀ ਸੀ, ਇੱਕ ਇਹਨਾਂ ਦੀ ਦੁਕਾਨ 'ਤੇ ਅੱਗ ਲੱਗੀ ਸੀ ਦੀਵਾਲੀ ਵਾਲੇ ਦਿਨ। ਉਸ ਤੋਂ ਬਾਅਦ ਵੀ ਅੱਜ ਕੱਲ੍ਹ ਰਾਤ ਤੋਂ ਜਿਹੜੀ ਅੱਗ ਲੱਗਣ ਦਾ ਕਾਰਨ ਆ ਜਿਹੜਾ ਉਹ ਸਰਕਟ ਸ਼ਾਰਟ ਹੋ ਗਿਆ ਵਾ। ਉਹਦੇ ਕਾਰਨ ਜਿਹੜੀ ਦੁਕਾਨ ਦੀ ਉੱਪਰਲੀ ਜਿਹੜੀ ਤੀਸਰੀ ਮੰਜ਼ਿਲ ਸੀ ਉਹ ਸੜ ਕੇ ਸਾਰੀ ਸਵਾਹ ਹੋ ਗਈ ਹੈ। ਲੱਖਾਂ ਰੁਪਈਆਂ ਦਾ ਉੱਤੇ ਮਾਲ ਜਿਹੜਾ ਸਾਰਾ ਹੀ ਪਾਰਟੀ ਵੇਅਰ ਜਿਹੜਾ ਮਾਲ ਹੁੰਦਾ, ਜਿਹੜਾ ਅੱਜ ਕੱਲ੍ਹ ਜਿਹੜਾ ਸੀਜ਼ਨ ਆ ਉਹ ਵਿੱਚ ਜਿਹੜਾ ਵੇਚਣ ਵਾਲਾ ਮਾਲ ਸੀ ਸਾਰਾ ਸੜ ਕੇ ਸਵਾਹ ਹੋ ਗਿਆ ਵਾ। ਉਹਦੇ ਬਾਕੀ ਜਿਹੜੀ ਦੋ ਮੰਜ਼ਿਲਾਂ ਸੀ, ਜਿਹੜਾ ਪਾਣੀ ਦੇ ਨਾਲ ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਅੱਗ, ਜਿਹੜੇ ਪਾਣੀ ਬੁਝਾਉਣ ਵਾਲੀ ਗੱਡੀਆਂ ਆਈਆਂ ਸੀ, ਤਿੰਨ ਗੱਡੀਆਂ ਜਿਹੜੀਆਂ ਇੱਥੇ ਪਾਣੀ ਦੀਆਂ ਗੱਡੀਆਂ ਖੜ੍ਹੀਆਂ ਸੀ, ਉਹਦੇ ਨਾਲ ਜਿਹੜਾ ਬਾਕੀ ਦਾ ਥੱਲੜੀ ਦੋ ਮੰਜ਼ਿਲਾਂ ਦਾ ਮਾਲ ਸੀਗਾ ਉਹ ਵੀ ਪਾਣੀ ਨਾਲ ਜਿਹੜਾ ਸਾਰਾ ਖਰਾਬ ਹੋ ਗਿਆ ਮਾਲ। ਉਹਨਾਂ ਨੇ ਜਿਹੜਾ ਕੈਮੀਕਲ ਪਾਇਆ ਉਹਦੇ ਨਾਲ ਜਿਹੜਾ ਮਾਲ ਸੀ ਸਾਰਾ ਖਰਾਬ ਹੋਣ ਦਾ ਕਾਰਨ ਹੋਇਆ।
ਅੰਦਾਜ਼ਾ ਕਿੰਨਾ ਕੁ ਹੋਇਆ?
ਅੰਦਾਜ਼ਾ ਜੀ 50 ਤੋਂ 60 ਲੱਖ ਰੁਪਏ ਤੋਂ ਤਾਂ ਹੀ ਨੁਕਸਾਨ ਹੋਇਆ ਜੀ, ਕਿਉਂਕਿ ਮਾਲ ਜਿੰਨਾ ਵੀ ਦੋ ਮੰਜ਼ਿਲਾਂ ਦਾ ਮਾਲ ਸੀ ਉਹ ਵੀ ਸਾਰਾ ਖਰਾਬ ਹੋ ਗਿਆ, ਵੀ ਜਿੰਨਾ ਮਾਲ ਸਾਰਾ ਗਿੱਲਾ ਹੋ ਗਿਆ ਜੀ। ਗਿੱਲੇ ਹੋਣ ਕਾਰਨ ਕਰਕੇ ਕੋਈ ਵੀ ਇਹਨੂੰ ਮਾਲ ਤੇ ਦੂਜਾ ਲਊਗਾ ਨਹੀਂ। ਕੈਮੀਕਲ ਦੇ ਵਿੱਚ ਉਹਨਾਂ ਨੇ ਪਾਇਆ ਸੀ ਪਾਣੀ ਦੇ ਵਿੱਚ ਜਿਹੜਾ ਉਹ ਜਿਹੜਾ ਅੱਗ ਬੁਝਾਊ ਜਿਹੜਾ ਉਹ ਉਹਦੇ ਕਰਕੇ ਸਾਰਾ ਮਾਲ ਜਿਹੜਾ ਖਰਾਬ ਹੋ ਗਿਆ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਸ਼ਹਿਰ ਇੱਕ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਗੱਲ ਕਹਿ ਕੇ ਗਏ ਸੀ ਵੀ ਇਹ ਕੋਹੜਿਆਂ ਦਾ ਸ਼ਹਿਰ ਆ, ਉਹ ਸੱਚਾਈ ਆ ਜੀ, ਇਹ ਕੋਹੜਿਆਂ ਦਾ ਹੀ ਸ਼ਹਿਰ ਆ, ਕਿਉਂਕਿ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਾ ਉਹ ਇੱਥੇ ਅਜੇ ਤੱਕ ਪਹੁੰਚਿਆ ਵੀ ਜਿੰਨੀਆਂ ਵੀ ਕੋਈ ਇੱਥੇ ਵਾਰਦਾਤ, ਲਵਾਰਸ ਸ਼ਹਿਰ ਹੈਗਾ ਇੱਕ, ਨਾ ਹੀ ਕੋਈ ਇੱਥੇ ਵੋਟਾਂ ਲੈਣ ਲਈ ਕੋਈ ਵੱਖ-ਵੱਖ ਆਪਣੇ ਦਾਅਵੇ ਠੋਕ ਰਹੇ ਨੇ, ਸਰਕਾਰਾਂ ਜਿਹੜੀਆਂ ਵੱਧ ਠੋਕ ਰਹੀਆਂ, ਕੋਈ ਵੀ ਇੱਥੇ ਕੋਈ ਪੋਲੀਟੀਕਲ ਬੰਦਾ ਕੋਈ ਦੁੱਖ ਦਾ ਦੇਣ ਦੀ ਬਜਾਏ ਚਲੋ ਇਹਨਾਂ ਨੇ ਲੈਣਾ ਕੀ, ਕਿਸੇ ਕੋਲ ਕੀ ਮੰਗ ਕਰਨੀ ਆ, ਬਾਕੀ ਕੋਈ ਅਫਸੋਸ ਕਰਨਾ ਵੀ ਇੱਥੇ ਕੋਈ ਸਾਡੇ ਕੋਲ ਇੱਥੇ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਪੋਲੀਟੀਕਲ ਬੰਦਾ ਜਾਂ ਕੋਈ MC ਜਾਂ ਕੋਈ ਹੋਰ ਅਧਿਕਾਰੀ ਜਾਂ ਕੋਈ ਹੋਰ ਕੋਈ ਮੋਹਤਬਰ ਜਾਂ ਕੋਈ ਪ੍ਰਧਾਨ ਸਾਡੇ ਨਾਲ ਕੋਈ ਵੀ ਦੁਕਾਨਦਾਰਾਂ ਦੀ ਕਿਸੇ ਵੀ ਮੁਸ਼ਕਲ ਦੇ ਵਿੱਚ ਅੱਜ ਤੱਕ ਨਹੀਂ ਖੜ੍ਹਾ। ਅਸੀਂ
Press Ki Taquat के लिए तरनतारन से जसबीर सिंह की रिपोर्ट।